ਹਾਂਜੀ ਮਿੱਤਰੋ, ਕਿਸੇ ਵੀ ਭਰਾ ਨੂੰ ਕੰਬਾਈਨ ਠੇਕੇ ਤੇ ਚਾਹੀਦੀ ਹੋਵੇ ਤੇ ਸਾਡਾ ਏਰੀਆ ਬਰੇਟਾ, ਜ਼ਿਲ੍ਹਾ ਮਾਨਸਾ। ਪਾ ਦੇ ਚੱਕਰ, ਪਾ ਦੇ। ਆਹ ਲੈ ਪਾ ਦੇ ਚੱਕਰ। ਉਹ ਖੜੀਆਂ ਨੇ ਕੰਬਾਈਨਾਂ ਆਪਣੇ ਲਵੇ ਦੋ ਹੋਰ, ਤਿੰਨ ਕੰਬਾਈਨਾਂ ਨੇ। ਇੱਕ ਤਾਂ 5 ਮਾਡਲ ਪ੍ਰੀਤ ਹੈ, ਇੱਕ 6 ਮਾਡਲ ਪ੍ਰੀਤ ਹੈ। ਕਰਤੀ ਚੈੱਕ? ਇੰਜਣ ਉਂਜਣ ਓਕੇ ਹੈ? ਓਕੇ ਹੈ। ਰੇਸ ਤਾਂ ਕਰਦੇ। ਆ ਚੈੱਕ ਕਰਾ ਦੇਣਾ ਤੁਹਾਨੂੰ, ਇਹਦਾ ਪਾ ਦੇ ਅਸੀਂ ਨੇ। ਕਿਸੇ ਲਵੇ ਕੰਮ ਜ਼ਿਆਦੇ ਹੁੰਦਾ ਹੈ ਤੇ ਕਿਸੇ ਦੀ ਕੰਬਾਈਨ ਬਾਹਰ ਖੜਦੀ ਹੈ ਤਾਂ ਉਹ ਕੰਮ ਚਲਾ ਸਕਦਾ। ਆਹ ਜੇ ਇੱਕੋ ਹੈ, ਇੱਕ ਪ੍ਰੀਤ 5 ਮਾਡਲ ਖੜੀ ਆ ਆਪਣੇ ਲਵੇ, ਬਾਕੀ ਦਾ ਆਪਾਂ ਨੇ ਖੋਲ ਰੱਖੇ ਨੇ ਤਿੰਨ। ਜਿਹੜਾ ਕੋਈ ਸਮਾਨ ਰਿਪੇਅਰ ਦਾ ਵੀ ਹੁੰਦਾ, ਉਹ ਵੀ ਕਰਕੇ ਲਿਜਾ ਸਕਦਾ ਹੈ। ਜੇ ਕਿਸੇ ਨੂੰ ਕਟਰ ਕੁਟਰ ਚਾਹੀਦਾ ਹੋਵੇ ਤਾਂ ਵੀ ਕੱਟ ਵੱਢ ਕਰ ਦਿੰਦੇ ਆਪਾਂ ਅਸੀਂ।